ਨੌਜਵਾਨ ਸਭਾ ਤੇ ਸਮੂਹ ਪਿੰਡ ਵਾਸੀ ਸੈਣੀ ਮਾਜਰਾ ਦੇ ਸਾਂਝੇ ਉਪਰਾਲੇ ਸਦਕਾ ਸਿੰਘ ਸਭਾ ਗੁਰਦੁਆਰਾ ਸੈਣੀ ਮਾਜਰਾ ਵਿਖੇ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦਾ ਉਦਘਾਟਨ ਪ੍ਰਸਿੱਧ ਧਾਰਮਿਕ ਸ਼ਖਸੀਅਤ ਤੇ ਕਥਾ ਵਿਆਸ ਅਤੇ ਰਾਧੇ ਰਾਧੇ ਆਸ਼ਰਮ ਬਰੋਟਾ ਭਗਵਾਲਾ ਦੇ ਸੰਚਾਲਕ ਆਚਾਰੀਆ ਨੀਲਕੰਠ ਕੌਸ਼ਲ ਨੇ ਕੀਤਾ ਤੇ ਸਮੂਹ ਨੌਜਵਾਨਾਂ ਨੂੰ ਅਸ਼ੀਰਵਾਦ ਦਿੰਦੇ ਹੋਏ ਕਿਹਾ ਕਿ ਖੂਨਦਾਨ ਕਰਨਾ ਸਭ ਤੋਂ ਵੱਡਾ ਪੁੰਨ ਤੇ ਮਹਾਨ ਧਾਰਮਿਕ ਕਾਰਜ ਹੁੰਦਾ ਹੈ, ਕਿਉਂਕਿ ਜੋ ਵਿਅਕਤੀ ਬਿਨਾਂ ਕੋਈ ਖੂਨ ਦਾ ਸੰਬੰਧ ਹੋਣ ਦੇ ਬਾਵਜੂਦ ਵੀ ਕਿਸੇ ਦੀ ਜ਼ਿੰਦਗੀ ਬਚਾਉਣ ਲਈ ਖੂਨ ਦਿੰਦਾ ਹੈ, ਅਸਲ 'ਚ ਉਹ ਸਿੱਧੇ ਰੂਪ 'ਚ ਅਜਿਹਾ ਨੇਕ ਕਾਰਜ ਕਰਦਾ ਹੈ ਜਿਸ ਨਾਲ ਉਸਦੇ ਆਉਣ ਵਾਲੇ ਸਮੇਂ 'ਚ ਉਹ ਆਪਣੇ ਦੁੱਖਾਂ ਦਾ ਨਾਸ਼ ਕਰਨ ਲਈ ਪ੍ਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰਦਾ ਹੈ। ਇਸ ਮੌਕੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਪਹੁੰਚੇ ਹਲਕਾ ਰੂਪਨਗਰ ਦੇ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਨੇ ਜਿੱਥੇ ਖੂਨਦਾਨੀਆਂ ਦਾ ਸਨਮਾਨ ਕੀਤਾ, ਉੱਥੇ ਹੀ ਕਿਹਾ ਕਿ ਖੂਨਦਾਨੀ ਹੀ ਦੇਸ਼ ਦੇ ਸੱਚੇ ਹੀਰੋ ਹੁੰਦੇ ਹਨ ਅਤੇ ਅਸਲ ਸਮਾਜ ਸੇਵੀ ਹੁੰਦੇ ਹਨ, ਜੋ ਕਿ ਬਿਨਾਂ ਕਿਸੇ ਭੇਦਭਾਵ ਤੋਂ ਆਪਣਾ ਖੂਨਦਾਨ ਕਰਕੇ ਕਿਸੇ ਦੀ ਜ਼ਿੰਦਗੀ ਬਚਾਉਣ ਲਈ ਮਰਜੀਵੜੇ ਵਾਲੀ ਭੂਮਿਕਾ ਅਦਾ ਕਰਦੇ ਹਨ। ਇਸ ਲਈ ਸਮੇਂ-ਸਮੇਂ ਤੇ ਅਜਿਹੇ ਕੈਂਪ ਲਗਾਉਣੇ ਚਾਹੀਦੇ ਹਨ। ਇਸ ਕੈਂਪ 'ਚ ਲਗਭਗ ਤਿੰਨ ਸੌ ਸੱਤ ਨੌਜਵਾਨਾਂ ਨੇ ਖੂਨਦਾਨ ਕਰਕੇ ਜ਼ਿਲ੍ਹਾ ਰੂਪਨਗਰ ਦੇ ਸਾਰੇ ਖੂਨਦਾਨ ਕੈਂਪਾਂ ਦਾ ਰਿਕਾਰਡ ਤੋੜ ਕੇ ਇੱਕ ਵਿਲੱਖਣ ਪ੍ਰਾਪਤੀ ਕੀਤੀ ਹੈ। ਇਸ ਮੌਕੇ ਅੰਤ 'ਚ ਗੱਲ ਕਰਦਿਆਂ ਕੈਂਪ ਪ੍ਰਬੰਧਕ, ਸਮਾਜ ਸੇਵੀ ਨੌਜਵਾਨ ਅਤੇ ਖੂਨਦਾਨ ਲਹਿਰ 'ਚ ਵੱਡਾ ਯੋਗਦਾਨ ਪਾ ਰਹੇ ਨੌਜਵਾਨ ਹੇਮੰਤ ਸੈਣੀ ਤੇ ਮਾਸਟਰ ਸੁਰਿੰਦਰ ਕੁਮਾਰ ਨੇ ਜਿੱਥੇ ਆਏ ਹੋਏ ਮਹਿਮਾਨਾਂ ਤੇ ਖੂਨਦਾਨੀਆਂ ਦਾ ਧੰਨਵਾਦ ਕੀਤਾ, ਉੱਥੇ ਹੀ ਕਿਹਾ ਕਿ ਸਮੁੱਚੇ ਇਲਾਕੇ ਦੇ ਨੌਜਵਾਨਾਂ ਦੇ ਸਹਿਯੋਗ ਸਦਕਾ ਹੀ ਅੱਜ ਇਸ ਕੈਂਪ ਨੇ ਵੱਡੀ ਉਪਲਬਧੀ ਹਾਸਲ ਕੀਤੀ ਹੈ, ਕਿਉਂਕਿ ਕੋਈ ਵੀ ਇਨਸਾਨ ਇਕੱਲਾ ਕਦੇ ਵੱਡਾ ਨਹੀਂ ਬਣ ਸਕਦਾ। ਤੇ ਉਹਨਾਂ ਇਹ ਵੀ ਕਿਹਾ ਕਿ ਭਵਿੱਖ ਵਿੱਚ ਵੀ ਅਜਿਹੇ ਕੈਂਪਾਂ ਦੀ ਲੜੀ ਨਿਰੰਤਰ ਜਾਰੀ ਰਹੇਗੀ। ਬਿਊਰੋ ਰਿਪੋਰਟ, Mera Punjab News.
ਕਿਵੇਂ ਲੱਗ ਰਿਹਾ, ਇਸ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਸ਼ੁਕਰਗੁਜ਼ਾਰ ਗੁਰਦੁਆਰਾ ਸਿੰਘ ਸਭਾ ਸੈਣੀ ਮਾਜਰਾ। ਸੋ ਬਹੁਤ ਵਿਸ਼ੇਸ਼ ਉਪਰਾਲਾ ਕੀਤਾ ਇਹਨਾਂ ਨੇ। ਅੱਜ ਪਹਿਲੀ ਵਾਰ ਮੈਂ ਖੂਨਦਾਨ ਕੀਤਾ, ਬੜਾ ਹੀ ਚੰਗਾ ਲੱਗਿਆ। ਸੋ ਖੂਨਦਾਨ ਕਰਨਾ ਚਾਹੀਦਾ ਹੈ, ਖੂਨਦਾਨ ਮਹਾਦਾਨ। ਸਾਰੇ ਮੈਂ ਗੁਜ਼ਾਰਿਸ਼ ਕਰੂੰਗਾ ਭਰਾਵਾਂ ਨੂੰ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਕਿ ਕਿਸੇ ਵੀ ਲੋੜਵੰਦ ਤੱਕ ਇਹ ਜਿਹੜੀ ਸਾਡੀ ਸਹਾਇਤਾ ਹੈ ਉਹ ਪਹੁੰਚ ਸਕੇ।
ਲਗਾਇਆ ਗਿਆ, ਕਿੰਨੇ ਯੂਨਿਟ ਇਹ, ਬਾਕੀ ਇਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਇਹ ਜਿਹੜਾ ਖੂਨਦਾਨ ਕੈਂਪ ਹੈ, ਇਹ ਪਿੰਡ ਸੈਣੀ ਮਾਜਰੇ ਵੱਲੋਂ ਲਗਾਇਆ ਗਿਆ ਨੌਜਵਾਨ ਸਭਾ ਵੱਲੋਂ ਤੇ ਸਮੂਹ ਪਿੰਡ ਦਾ ਇਸ ਵਿੱਚ ਸਹਿਯੋਗ ਹੈ। ਬਾਹਰਲੇ ਪਿੰਡਾਂ ਤੋਂ ਆ ਕੇ ਸਾਡੇ ਇਸ ਕੈਂਪ ਦੇ ਵਿੱਚ ਬਹੁਤ ਜ਼ਿਆਦਾ ਨੌਜਵਾਨਾਂ ਨੇ ਬਲੱਡ ਦਿੱਤਾ ਤੇ ਦੋ ਸੌ ਪਲੱਸ ਯੂਨਿਟ ਹੁਣ ਤੱਕ ਹੋ ਚੁੱਕਿਆ ਹੈ ਤੇ ਸਾਨੂੰ ਉਮੀਦ ਹੈ ਕਿ ਇਹ ਜਿਹੜਾ ਬ- ਕੈਂਪ ਹੈ ਤਿੰਨ ਸੌ ਯੂਨਿਟ ਕ੍ਰੋਸ ਕਰਕੇ ਜਾਏਗਾ ਜੀ।
ਤੇ ਹੋਰ ਆਪਣੇ ਇਲਾਕੇ ਦੇ ਨੌਜਵਾਨ ਵੀਰਾਂ ਨੂੰ ਕੀ ਅਪੀਲ ਕਰੋਗੇ ਇਹਨਾਂ ਬਲੱਡ ਕੈਂਪਾਂ ਬਾਰੇ?
ਮੈਂ ਆਪਣੇ ਇਲਾਕੇ ਦੇ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਕਿ ਨਸ਼ਿਆਂ ਨੂੰ ਤਿਆਗ ਕੇ ਆਪਾਂ ਖੇਡਾਂ ਵੱਲ ਜਾਂ ਇੱਦਾਂ ਦੇ ਸਮਾਜ ਸੇਵੀ ਦੇ ਕੰਮਾਂ ਵੱਲ ਨੂੰ ਅੱਗੇ ਆ ਕੇ ਆਪਣਾ ਯੋਗਦਾਨ ਪਾਈਏ ਜੀ।
ਪਹੁੰਚੇ ਦਾ ਕੈਂਪ ਤੇ ਤੇ ਇਸ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿਹੜੇ ਜਿੰਨੇ ਵਲੰਟੀਅਰ, ਜਿਹੜੇ ਸਾਡੇ ਬਲੱਡ ਡੋਨਰਜ਼ ਪਿੰਡਾਂ ਪਿੰਡਾਂ ਤੋਂ ਆਏ ਆ ਇੱਕ ਸਾਡੇ ਛੋਟੇ ਜਿਹੇ ਹੋਕੇ ਦੇ ਉੱਤੇ, ਮੈਂ ਸਾਰਿਆਂ ਦਾ ਬਹੁਤ ਜ਼ਿਆਦਾ ਰਿਣੀ ਹੈ, ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ। ਔਰ ਉਸ ਤੋਂ ਇਲਾਵਾ ਧੰਨਵਾਦ ਸਾਰੇ ਹੀ ਸਮੂਹ ਨਗਰ ਨਿਵਾਸੀਆਂ ਦਾ ਤੇ ਸਾਰੇ ਨੌਜਵਾਨ ਵੀਰਾਂ ਦਾ, ਜਿਹਦੀ ਬਦੌਲਤ ਅੱਜ ਜਿਹੜਾ ਸਾਡਾ ਇਹ ਕੈਂਪ ਹੈ ਬਹੁਤ ਸਕਸੈਸਫੁਲ ਹੋਣ ਜਾ ਰਿਹਾ ਹੈ, ਸੋ ਹੋ ਚੁੱਕਾ ਹੈ। ਸੋ ਮੈਂ ਸਾਰਿਆਂ ਦਾ ਹੀ ਧੰਨਵਾਦ ਦਿਲੋਂ ਰਿਣੀ ਹਾਂ ਔਰ ਦਿਲੋਂ ਧੰਨਵਾਦ ਕਰਾਂਗਾ।